ਨਾ ਜੀ ਜੁਨੇਦ ਸਨ ਆਫ ਖੁਰਸ਼ੀਦ ਤੇ ਇਹ ਯੂਪੀ ਦਾ ਰਹਿਣ ਵਾਲਾ ਹੈਗਾ। ਵੈਸੇ ਜੋ ਪਤਾ ਲੱਗਿਆ ਹੁਣ, ਇਹ ਜਿਹੜਾ ਹੈਗਾ ਰਾਤੀ ਕਰੀਬ ਇੱਕ ਵਜੇ ਦੇ ਕਰੀਬ ਦੇ ਕਰੀਬ ਸਾਨੂੰ ਇਹ ਬੀਐਸਐਫ ਦੇ ਜਿਹੜੀ ਪਚਵੰਜਾ ਬਟਾਲੀਅਨ ਬੀਐਸਐਫ ਹੈਗੀ ਬੀਓਪੀ ਖੋਖਰ, ਤੇ ਉੱਥੋਂ ਦੇ ਜਿਹੜੇ ਹੈ ਇੰਸਪੈਕਟਰ ਸੀਗੇ, ਉਹ ਸਾਨੂੰ ਇਹਨੂੰ ਦੇ ਗਏ ਸੀਗੇ। ਲੇਕਿਨ ਉਹਨਾਂ ਨੇ ਵੀ ਪੁੱਛ ਪ- ਪੜਤਾਲ ਕਰ ਲਈ ਸੀ, ਪਰ ਕੋਈ ਇਹੋ ਜਿਹੀ ਗੱਲਬਾਤ ਕੋਈ ਨਹੀਂ ਸੀਗੀ, ਕਿਉਂਕਿ ਇਹ ਵਿਚਾਰਾ ਕੋਈ ਮਤਲਬ ਕਿਸੇ ਦਿਮਾਗੀ ਤੌਰ ਤੇ ਕਹਿ ਸਕਦੇ ਆ ਵੀ ਕੋਈ ਕੁੜੀ ਦੇ ਚੱਕਰ ਦੇ ਵਿੱਚ ਇਹ ਜਿਹੜਾ ਹੈਗਾ ਖੋਇਆ ਹੋਇਆ ਸੀਗਾ ਤੇ ਉਹ ਇੱਧਰ ਆ ਗਿਆ ਸੀਗਾ। ਤੇ ਇਹਨਾਂ ਨੇ ਜਦੋਂ ਬੀਐਸਐਫ ਨੇ ਆਪਦੇ ਰੋਕ ਕੇ ਇਹਨੂੰ ਪੁੱਛਗਿੱਛ ਕੀਤੀ, ਕੋਈ ਗੱਲ ਇਹੋ ਜਿਹੀ ਨਹੀਂ ਨਿਕਲੀਗੀ, ਤਾਂ ਇਸ ਕਰਕੇ ਜਿਹੜਾ ਹੈਗਾ ਉਹ ਆਪਣੇ ਕੋਲ ਇੱਥੇ ਦੇ ਗਏ ਸੀਗੇ। ਤੇ ਇਹਦੇ ਜਿਹੜਾ ਹੈਗਾ ਵਾਰਸਾਂ ਨਾਲ ਏਐਸਆਈ ਰਾਜਵਿੰਦਰ ਸਿੰਘ ਵੱਲੋਂ ਤਾਲਮੇਲ ਕੀਤਾ ਗਿਆ ਹੈਗਾ, ਤਾਂ ਉਹ ਜਿਹੜਾ ਹੈਗਾ ਉਹਨਾਂ ਦੇ ਆਉਣ ਤੇ ਜਿਹੜਾ ਹੈਗਾ ਉਹਨਾਂ ਦੇ ਹਵਾਲੇ ਕੀਤਾ ਗਿਆ।